ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਅੱਜ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਸਿਵਲ ਜੱਜ ਰੂਚੀ ਸਵਪਨ ਸ਼ਰਮਾ ਵੱਲੋਂ ਅਰਨੀਵਾਲਾ ਸਬ ਤਹਿਸੀਲ ਵਿੱਚ ਇੱਕ ਕੈਂਪ ਸੇਵਾ ਕੇਂਦਰ ਦੇ ਸਹਿਯੋਗ ਨਾਲ ਲਗਵਾਇਆ ਗਿਆ, ਜਿਸ ਵਿੱਚ ਅਰਨੀਵਾਲਾ ਬਲਾਕ ਵਿੱਚ ਪੈਂਦੇ ਸਾਰੇ ਪਿੰਡਾਂ ਵੱਲੋਂ ਆਧਾਰ ਕਾਰਡ, ਜਨਮ ਸਰਟੀਫਿਕੇਟ ਅਤੇ ਹੋਰ ਸੇਵਾਵਾਂ ਦਾ ਲਾਭ ਲਿਆ ਗਿਆ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ। ਹਾਂਜੀ ਭਾਜੀ, ਇਹ ਜਿਹੜਾ ਅੱਜ ਕੈਂਪ ਲੱਗਿਆ ਹੈ, ਇਹਦੇ ਬਾਰੇ ਦੱਸੋ ਜੀ। ਤੁਸੀਂ ਇੱਥੇ ਆਏ ਹੋ, ਜਿਹੜਾ ਅੱਜ ਇਹ ਬਣਾ ਰਹੇ ਸੇਵਾ ਕੇਂਦਰ ਵੱਲੋਂ ਕੈਂਪ ਲਗਾਇਆ ਗਿਆ, ਉਹਦੇ ਬਾਰੇ ਦੱਸੋ।
ਮੈਂ PLV Amarchand ਸਾਡੇ ਮਾਨਯੋਗ ਜੱਜ ਸਾਹਿਬ ਮੈਡਮ ਰੂਚੀ ਸਪਨਾ ਸ਼ਰਮਾ ਜੀ, ਉਹਨਾਂ ਦੇ ਸਦਕਾ ਜਿਹੜਾ ਅੱਜ ਇਹ ਕੈਂਪ ਲੱਗ ਰਿਹਾ ਹੈ, ਜੋ ਬੱਚੇ 0 ਤੋਂ ਲੱਗ ਕੇ 18 ਸਾਲ ਤੱਕ ਦੇ, ਜਿਨ੍ਹਾਂ ਦੇ ਅੱਜ ਤੱਕ ਰਜਿਸਟ੍ਰੇਸ਼ਨ ਵੀ ਨਹੀਂ ਹੋਈ, ਤੇ ਉਹਨਾਂ ਦੇ ਆਧਾਰ ਕਾਰਡ ਜਿਹੜੇ ਪੈਂਡਿੰਗ ਪਏ ਆ, ਅੱਜ ਉਹਨਾਂ ਦਾ ਜਿਹੜੇ ਆਧਾਰ ਕਾਰਡ ਅਲੱਗ-ਅਲੱਗ ਪਿੰਡਾਂ ਤੋਂ ਜਿਹੜੇ ਅਸੀਂ ਮੈਸੇਜ ਲਗਾ ਕੇ ਇੱਕ ਜਿਹੜਾ ਕੈਂਪ ਲਗਾਇਆ ਵੀ ਉਹਨਾਂ ਆਧਾਰ ਕਾਰਡ ਬਣਾ ਕੇ ਜੋ ਇਸ ਸੰਸਾਰ ਦੇ ਵਿੱਚ ਉਹਨਾਂ ਦਾ ਰਜਿਸਟ੍ਰੇਸ਼ਨ ਨਹੀਂ ਹੈ, ਅੱਜ ਉਹਨਾਂ ਦਾ ਕਰਾਉਣ ਦੇ ਵਿੱਚ ਅਸੀਂ ਇੱਕ ਵੱਡਾ ਯੋਗਦਾਨ ਮੈਂ ਮਾਨਯੋਗ ਜੱਜ ਸਾਹਿਬ ਦੀ ਤਰਫੋਂ ਕਰ ਰਿਹਾ।
ਜੀ। ਇਹਦੇ ਵਿੱਚ ਜਿਹੜੀਆਂ ਸੁਵਿਧਾਵਾਂ ਸਿਰਫ ਆਧਾਰ ਕਾਰਡ ਦੀਆਂ ਦਿੱਤੀਆਂ ਜਾਂ ਕੋਈ ਹੋਰ ਵੀ ਦਿੱਤੀਆਂ ਗਈਆਂ?
ਇਹਦੇ ਵਿੱਚ ਪਹਿਲ ਦੇ ਆਧਾਰ ਤੇ ਤਾਂ ਆਧਾਰ ਕਾਰਡ ਹੈ ਜੀ।
ਜੀ।
ਔਰ ਜਿਹੜੇ ਜਿੰਨੇ ਵੀ ਆਏ ਬੈਠੇ ਬੱਚੇ, ਇਹਨਾਂ ਦੇ ਰਜਿਸਟ੍ਰੇਸ਼ਨ ਵੀ ਨਹੀਂ ਹੋਈ, ਤਾਂ ਅੱਜ ਰਜਿਸਟ੍ਰੇਸ਼ਨ ਤੋਂ ਵੀ ਵਾਂਝੇ ਹੈ, ਤਾਂ ਅੱਜ ਉਹਨਾਂ ਦਾ ਰਜਿਸਟ੍ਰੇਸ਼ਨ ਕਰਵਾ ਕੇ ਉਸ ਤੋਂ ਬਾਅਦ ਆਧਾਰ ਕਾਰਡ ਵੀ ਜਿਨ੍ਹਾਂ ਦੇ ਰਜਿਸਟ੍ਰੇਸ਼ਨ ਹੋ ਗਈ ਹੈ, ਉਸ ਤੋਂ ਬਾਅਦ ਆਧਾਰ ਕਾਰਡ ਵੀ ਤੁਰੰਤ ਬਣਵਾ ਕੇ ਦਿਆਂਗੇ।
ਹੁਣ ਤੱਕ ਕਿੰਨੇ ਕੁ ਦੀ ਰਜਿਸਟ੍ਰੇਸ਼ਨ ਹੋ ਗਈ ਹੈ?
ਅੱਜ ਤਾਂ ਮੈਡਮ ਤਕਰੀਬਨ ਥੋੜ੍ਹਾ ਜਿਹਾ ਲਾਈਟ ਦਾ ਪ੍ਰੋਬਲਮ ਰਹੀ ਹੈ, ਤਾਂ ਹੁਣ ਜਿਹੜੇ ਚੱਲੀ ਹੈ, ਲਾਈਟ ਆਈ ਹੈ, ਹੁਣ ਥੋੜ੍ਹਾ ਜਿਹਾ ਨੈਟ ਪ੍ਰੋਬਲਮ ਵੀ ਸੀ, ਤਾਂ ਹੁਣ ਜਿਹੜੇ ਸ਼ੁਰੂ ਕਰ ਰਹੇ ਹਾਂ, ਅੱਗੇ ਦੋ ਤਿੰਨ ਹੋਏ ਅਜੇ ਤੱਕ ਤਾਂ।
ਜਿਹੜਾ ਤੁਸੀਂ ਸੁਨੇਹਾ ਲਾਇਆ ਪਿੰਡਾਂ ਦੇ ਵਿੱਚ, ਉੱਥੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਬਹੁਤ ਵਧੀਆ ਜੀ। ਲੋਕ ਤਾਂ ਇਹ ਚੀਜ਼ ਨੂੰ ਚਾਹੁੰਦੇ ਆ ਕਿ ਮਤਲਬ ਸਾਨੂੰ ਇਹ ਚੀਜ਼ ਦੀ ਕੋਈ ਸੁਵਿਧਾ ਮਿਲੇ, ਤਾਂ ਜਿਹੜੇ ਅਸੀਂ ਕੋਈ ਵਾਂਝੇ ਨਾ ਰਹੀਏ। ਅੱਜ ਹਰੇਕ ਤਰਫੋਂ ਦੇਖੀਏ ਤਾਂ ਜਿਹੜੇ ਗਰੀਬ ਵਰਗ ਲੋਕ ਆ, ਤਾਂ ਹਰੇਕ ਪੱਖੋਂ ਵਾਂਝੇ ਆ, ਇਹਨਾਂ ਦਾ ਕੋਈ ਸੁਵਿਧਾ ਇਹਨਾਂ ਤੱਕ ਨਹੀਂ ਪਹੁੰਚ ਰਹੀ। ਮੈਂ ਤਾਂ ਇੱਕ ਇੱਥੇ ਰੱਖਣਾ ਚਾਹੂੰਗਾ ਕਿ ਵੀ ਜਿਹੜਾ ਕੈਂਪ ਲੱਗ ਰਿਹਾ, ਇਹਨੂੰ ਹਰ ਪਿੰਡ ਪਿੰਡ ਜਾ ਕੇ ਕੈਂਪ ਲਗਾਇਆ ਜਾਵੇ, ਤਾਂ ਉਹਦੇ ਨਾਲ ਜ਼ਿਆਦਾ ਬੈਨੀਫਿਟ ਹੋਏਗਾ।
ਠੀਕ। ਹਾਂਜੀ ਬੀਬੀ, ਤੁਸੀਂ ਕੈਂਪ ਦੇ ਵਿੱਚ ਆਏ ਹੋ, ਇਹ ਕੀ ਸੁਵਿਧਾ ਲੈ ਰਹੇ ਹੋ ਇੱਥੇ?
ਆਹ ਗੁੜੀਆ ਦਾ ਮੰਨ ਲਓ ਬਰਥ ਸਰਟੀਫਿਕੇਟ ਬਣਾਉਣਾ।
ਹਾਲੇ ਤੱਕ ਬਣਿਆ ਨਹੀਂ ਸੀ?
ਨਹੀਂ।
ਅੱਛਾ, ਹੁਣ ਬਣ ਗਿਆ?
ਅਜੇ ਤੱਕ ਨਹੀਂ, ਅਜੇ ਨੰਬਰ ਹੀ ਨਹੀਂ ਆਇਆ।
ਸੰਤੁਸ਼ਟ ਹੋ ਇੱਥੋਂ ਦੀਆਂ ਸੇਵਾਵਾਂ ਤੋਂ, ਸੇਵਾ ਕੇਂਦਰ ਤੋਂ?
ਹਾਂਜੀ, ਹਾਂਜੀ।
ਠੀਕ ਹੈ ਜੀ। ਹਾਂਜੀ ਬੀਬੀ, ਤੁਸੀਂ ਕਿਵੇਂ ਆਏ ਹੋ?
ਜੀ, ਇਹਨਾਂ ਦੇ ਬਸ ਜਨਮ ਪੱਤਰੀ ਬਣਾਉਣਾ।
ਅੱਛਾ ਜੀ। ਠੀਕ ਹੈ।
ਹਾਂਜੀ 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 ਹਾਂਜੀ।